ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਤਾਜੀ ਸੂਈ ਵੱਡੀ ਝੋਟੀ ਆ, ਇੱਕ ਤੋਕੜ ਗੱਭਣ ਆ। ਆਓ ਵੀਰ ਜੀ, ਇਹਨਾਂ ਬਾਰੇ ਲੈਣੇ ਆ ਵੀਰ ਹੁਣਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਵੀਰ ਜੀ, ਹੋਰ ਸੁਣਾਓ ਕੀ ਹਾਲ ਜੀ?
ਵਧੀਆ ਵੀਰ ਜੀ ਵਧੀਆ, ਤੁਸੀਂ ਸੁਣਾਓ ਠੀਕ ਠਾਕ ਜੀ?
ਸਭ ਮੇਰਾ ਕਿਰਪਾ ਚੜ੍ਹਦੀ ਕਲਾ ਕੇ।
ਵਧੀਆ ਜੀ। ਵੀਰ ਜੀ, ਨਾਂ ਦੱਸ ਦਿਓ ਆਪਣਾ।
ਨਾਮ ਮੇਰਾ ਅਮਰਜੀਤ ਸਿੰਘ ਜੀ, ਉਹਦਾ ਮੈਨੂੰ ਲਾਲੀ ਆਂਦੇ ਆ ਆਮ ਸਾਰੇ ਲਾਗੇ ਚਾਗੇ।
ਹਾਂਜੀ, ਠੀਕ ਹੈ ਜੀ।
ਹਾਂਜੀ, ਪਿੰਡ ਠੱਠਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਨਜ਼ਦੀਕ ਫਤਿਹਗੜ੍ਹ ਚੂੜੀਆਂ।
ਠੀਕ ਹੈ ਵੀਰ ਜੀ।
ਹਾਂਜੀ,
ਠੀਕ ਹੈ ਜੀ। ਫੋਨ ਨੰਬਰ ਦੱਸ ਦਿਓ ਵੀਰ ਜੀ।
98784 80785।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਦੋ ਪਸ਼ੂ ਜੇ, ਦੋਵੇਂ ਨਗੀਨੇ ਜੇ ਮਹਾਰਾਜ।
ਵੀਰ ਜੀ, ਦੋ ਪਸ਼ੂ ਆਪਣੇ ਕੋਲੇ ਆ ਗਏ। ਮੈਂ ਨਾ ਤੋਹਫੇ ਵੀਰ ਜੀ ਲੈ ਕੇ ਆਏ ਜੋ, ਕੋਕਾ ਪੀਸ ਹੀ ਆ ਇਹ।
ਹਾਂਜੀ, ਤੋਹਫੇ ਤੋਹਫੇ ਜੇ ਕੇ। ਹਾਂਜੀ ਹਾਂਜੀ,
ਵੀਰ ਜੀ, ਇਹਦੇ ਬਾਰੇ ਦੱਸਿਓ, ਇਹ ਤੋਂ ਕਰੀਏ ਸ਼ੁਰੂ ਹੈ ਨਾ ਜੀ?
ਜਿੱਥੋਂ ਮਰਜ਼ੀ ਕਰ ਲਓ ਮਹਾਰਾਜ, ਦੋਵੇਂ ਨਗੀਨੇ, ਜਿੱਥੋਂ ਮਰਜ਼ੀ ਕਰ ਲਓ।
ਬਿਲਕੁਲ ਜੀ। ਹਾਂਜੀ, ਇਹਦੇ ਬਾਰੇ ਦੱਸਿਓ ਵੀਰ ਜੀ।
ਇਹ ਵੀਰ ਜੀ ਦੋ ਦੰਦ ਜੇ ਮੂੰਹ।
ਦੋ ਦੰਦ।
ਹਾਂਜੀ, ਦੋ ਦੰਦ ਝੋਟੀ ਮੋਗੇ 3 ਸਾਲਾਂ ਦੀ ਲਾ ਲਓ, ਇਹ ਪੂਰਾ ਬੱਚਾ ਹੀ ਹੈ ਇੱਕ ਹਿਸਾਬ ਦਾ।
ਬਿਲਕੁਲ।
ਤੇ ਕੱਦ ਕਾਠ ਮਹਾਰਾਜ ਨਾ ਕਿਤੇ ਸਿਰਾ ਹੀ ਲਾਤਾ ਜੇ।
ਮੈਂ ਨਾ ਸਿਰਾ ਹੀ ਲੱਗਾ ਵੀਰੇ, ਇਹ ਕੱਦ ਫੁੱਲ ਆ ਝੋਟੀ ਦਾ, ਹਨਾ ਜੀ?
ਹਾਂਜੀ, ਕੱਦ ਪੂਰਾ ਫੁੱਲ ਜੇ, ਪੂਰੀ ਅਗਲੇ ਨੇ ਨਾ ਕਿਤੇ ਰੂਹ ਨਾਲ ਸੇਵਾ ਕੀਤੀ ਸੀ, ਕੱਲੀ ਨੂੰ ਲੱਗੇ ਰਹੇ ਕਿਤੇ।
ਬਿਲਕੁਲ ਵੀਰ ਜੀ, ਬਿਲਕੁਲ ਜੀ।
ਹਾਂਜੀ ਹਾਂਜੀ, ਤੇ ਦੁੱਧ ਇਸ ਟਾਈਮ 13 ਲੀਟਰ ਜੇ, ਤੇ ਸੂਈ ਨੂੰ ਅੱਜ ਪੰਜਵਾਂ ਦਿਨ ਜੇ ਨੂੰ।
13 ਲੀਟਰ ਦੁੱਧ ਆ, ਹਨਾ?
ਹਾਂਜੀ ਹਾਂਜੀ, ਬੋਲੇ ਤੋਂ ਸਾਫ਼ ਹੋਈ ਆ ਤੇ 13 ਲੀਟਰ ਕੱਢਿਆ ਇਹਨੇ।
ਠੀਕ ਹੈ ਜੀ।
ਤੇ ਨਾੜੂ ਨਾਲ ਜੇ ਬੱਚੇ ਦਾ, ਉਹ ਬੱਚਾ ਵਿਖਾ ਦਿਓ ਮਾੜਾ ਜਿਹਾ, ਕੱਟਾ ਜਿਹੜਾ, ਉਹਦਾ ਨਾੜੂ ਵੀ ਵਿਖਾ ਦਾਂਗੇ।
ਬਿਲਕੁਲ ਜੀ, ਵਿਖਾ ਦਿੰਦੇ ਵੀਰ ਜੀ, ਵਿਖਾ ਦਿੰਦੇ। ਬੱਚਾ ਕੀ ਕੱਟਾ ਗਿਆ ਮਗਰ?
ਹਾਂਜੀ, ਕੱਟਾ ਜੇ ਮਗਰ। ਹਾਂਜੀ ਹਾਂਜੀ
ਠੀਕ ਹੈ ਜੀ। ਤੇ ਬਾਕੀ ਵੀਰ ਜੀ, ਇਹ ਦੁੱਧ ਤੇ ਵਧਣੀ ਹੈ ਫਿਰ, ਹਨਾ ਜੀ? ਹਜੇ ਤੇ ਆਪਣਾ ਦੇਣੀ।
ਮਹਾਰਾਜ, ਜਦੋਂ ਮੈਲਾ ਤੋਰਿਆ ਮੇਰੇ ਹਿਸਾਬ ਨਾਲ ਇਹਨੇ ਦੋ, ਹਾਂਜੀ, ਦੋ ਦੰਦ ਨੇ ਦੁੱਧ ਨਾ ਘੱਟੋ ਘੱਟ ਵੀ ਦਿੱਤਾ ਤੇ ਇਹਨੇ 15-16 ਨੂੰ ਪਹੁੰਚੂਗੀ ਇਹ।
ਬਿਲਕੁਲ ਜੀ, ਬਿਲਕੁਲ ਵੀਰ ਜੀ, ਬਿਲਕੁਲ।
ਬਹੁਤ ਝੋਟੀ ਨਗੀਨਾ ਹੀ ਹੈਗੇ, ਹਰਿਆਣੀ ਹਰਿਆਣੀ ਝੋਟੀ ਆ।
ਹਾਂਜੀ, ਖੋਲੋ ਵੀਰ ਜੀ, ਵਿਖਾਈਏ ਤੋਰਾ। ਵੇਖੋ ਵੀਰ ਜੀ, ਕਿੱਡੀ ਸ਼ਾਨਦਾਰ ਝੋਟੀ ਆ। ਸਿੰਗ ਦੀ ਕੁਆਲਿਟੀ ਚੈੱਕ ਕਰੋ, ਕੱਦ ਕਾਠ ਫੁੱਲ, ਲੰਮੀ ਬੇਲ ਆ। ਤੋਰੋ ਵੀਰ ਜੀ, ਤੋਰੋ, ਲੰਮੀ ਤੋਰ ਦਿਓ। ਥੋੜਾ ਡਰਦੀ ਆ ਕੈਮਰੇ ਤੋਂ। ਫੁੱਲ ਸਾਈਜ਼ ਆ, ਵੱਡੀ ਝੋਟੀ ਆ ਜੀ। ਬਿਲਕੁਲ ਜੀ। ਲੇਵੇ ਵਾਲਾ ਵੀ ਸਿਰਾ ਹੀ ਲਾਇਆ ਝੋਟੀ ਨੇ, ਚੈੱਕ ਕਰੋ ਵੀਰ ਜੀ। ਥੋੜਾ ਡਰਦੀ ਆ ਕੈਮਰੇ ਤੋਂ। ਤੋਰ ਦੋ ਵੀਰ ਜੀ, ਤੋਰ ਦਿਓ। ਥੋੜੀ ਲੰਮੀ ਤੋਰੋ ਵੀਰ, ਲੈ ਲੈ ਕੱਢ ਕੇ ਲਿਆਓ ਇਹਨੂੰ ਹੋਰ। ਤੋਰ ਦੋ, ਥੋੜਾ ਡਰਦੀ ਆ।
ਹਾਂਜੀ, ਕੈਮਰਾ ਡਰਦਾ ਬੱਚਾ ਤਾਂ ਇਹ ਹੈਗਾ ਤੇ
ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ। ਵੇਖੋ ਵੀਰ ਜੀ, ਵੱਡੀ ਝੋਟੀ ਆ, ਕੱਦ ਖੱਟ ਫੁੱਲ ਆ, ਪਿੱਠ ਪੂੜਾ ਚੈੱਕ ਕਰੋ। ਬਾਕੀ ਸਿੰਗ ਦੀ ਕੁਆਲਿਟੀ ਵੀ, ਥਣ ਦੀ ਕੁਆਲਿਟੀ ਚੈੱਕ ਕਰੋ। ਕੋਈ ਵੀਰ ਚੱਲ ਕੇ ਆਊਗਾ, ਛੱਡੂਗਾ ਨਹੀਂ ਝੋਟੀ ਨੂੰ, ਸਿਰਾ ਹੀ ਆ ਜੀ।
ਇਹ ਦੰਦ ਵਿਖਾ ਦੀ ਮਾੜੇ
ਵਿਖਾਓ ਵੀਰ ਜੀ, ਵਿਖਾਓ, ਦੰਦ ਵੀ ਵਿਖਾਓ, ਕਰੋ ਚੈੱਕ ਵੀਰ ਜੀ।
ਆਹੋ, ਦੋ ਦੰਦ।
ਬਿਲਕੁਲ, ਤੋਰੋ ਤੋਰੋ ਜੀ। ਇਹ ਦੂਜੇ ਸੂਏ ਨੂੰ ਤੇ ਬੜੇ ਤੂਫਾਨ ਹੀ ਬਣੂਗੀ ਫਿਰ ਝੋਟੀ ਦਾ।
ਇਹ ਵੀਰ ਜੀ 20 ਨੂੰ ਟੱਪੂਗੀ 20 ਲੀਟਰ ਤੋਂ।
ਬਿਲਕੁਲ ਬਿਲਕੁਲ, ਦੂਜੇ ਸੂਏ ਨੂੰ ਤੇ ਕਿਆ ਬਾਤਾਂ ਕਰੂਗੀ। ਪਹਿਲਾ ਸੂਆ ਹੀ ਵੀਰ ਜੀ ਚੈੱਕ ਕਰੋ, ਕੀ ਕਹਿਣੇ ਝੋਟੀ ਦੇ।
ਵੀਰ ਜੀ, ਕਿੱਥੋਂ ਲਿਆਂਦੇ ਨਗੀਨੇ ਕੱਢ ਕੇ?
ਇਹ ਹਰਿਆਣੇ ਤੋਂ ਆਈ ਮਹਾਰਾਜ।
ਅੱਛਾ, ਉਧਰੋਂ ਝੋਟੀ ਆਈ ਆ।
ਹਾਂਜੀ, ਤਿੰਨ ਝੋਟੀਆਂ ਲਿਆਂਦੀਆਂ ਸੀ, ਦੋ ਵੇਖੀਆਂ, ਤੁਹਾਨੂੰ ਉਦੋਂ ਆਖਿਆ ਤੁਹਾਡਾ ਟਾਈਮ ਨਹੀਂ ਹੈਗਾ।
ਬਿਲਕੁਲ ਜੀ। ਹਾਂਜੀ ਹਾਂਜੀ ਹਾਂਜੀ।
ਹਾਂਜੀ, ਤੁਸੀਂ ਗਏ ਹੋ ਕਿਤੇ ਤੇ ਇਹ ਫਿਰ ਦੋ ਲੈ ਗਏ ਪਰਸੋਂ।
ਅੱਛਾ ਜੀ, ਠੀਕ ਹੈ ਜੀ,
ਹਾਂਜੀ, ਉਹ ਗੁਰਦਾਸਪੁਰ ਤੋਂ ਗਾਂਹ ਚੱਲ ਗਈਆਂ ਜੀ।
ਠੀਕ ਹੈ ਜੀ। ਵੀਰ ਜੀ, ਮੁੱਲ ਕੀ ਕਰ ਲੈਣਾ ਝੋਟੀ ਦਾ?
ਮੁੱਲ ਵੀਰ ਜੀ ਕਿਤੇ ਟਿਕਾਣੇ ਹੋਵੇ ਨਾ ਤੇ 3.5 ਲੱਖ ਦੀ ਝੋਟੀ ਜੇ।
ਹਾਂਜੀ, ਬਿਲਕੁਲ ਠੀਕ ਹੈ ਜੀ।
ਹਾਂਜੀ, ਤੁਹਾਡੇ ਸਾਹਮਣੇ ਆ, ਇਹ ਤੋਂ ਵੱਧ ਕੀ ਕਰਨਾ ਪੈਂਦਾ ਸੀ। ਹਾਂਜੀ ਹਾਂਜੀ।
ਬਿਲਕੁਲ ਜੀ, ਬਿਲਕੁਲ ਜੀ। ਬਾਕੀ ਕੋਈ ਵੀਰ ਚੱਲ ਕੇ ਆਊਗਾ, ਉਹ ਛੱਡ ਕੇ ਨਹੀਂ ਜਾਂਦਾ ਜੀ।
ਹਾਂ,
ਝੋਟੀ ਕੱਦ ਫੁੱਲ ਮੰਨ ਕੇ ਚੱਲੇ, ਫੁੱਲ ਕੱਦ ਆ, ਲੰਮੀ ਬੇਲ ਆ, ਪਲੀ ਜੁੜੀ ਆ, ਲੇਵੇ ਦੀਆਂ ਵੀ ਕਿਆ ਬਾਤਾਂ ਹੀ ਆ।
ਇਹਨੂੰ ਮਾਰੇ ਕੋਈ ਟਾਈਮ ਨਹੀਂ ਜੇ ਲੱਗਾ, ਸਿਰਫ ਘੰਟਾ ਇੱਕ ਤੁਸੀਂ ਵੀਡੀਓ ਤੋਂ ਲੇਟ ਹੋ ਗਏ ਜੇ।
ਬਿਲਕੁਲ।
ਸਰ ਰਾਤੀ 6:30 ਚੋਈਆਂ ਸੀ, ਸਵੇਰੇ ਵੀ 6:30 7 ਚੋਣੀਆਂ ਸੀ, ਹੁਣ 8 ਕੁ ਵਜੇ ਜੇ।
ਹਾਂਜੀ, ਬਿਲਕੁਲ। ਹਾਂਜੀ, ਹਾਂ, ਬਿਲਕੁਲ ਵੀਰ ਜੀ, ਬਿਲਕੁਲ ਠੀਕ ਹੈ ਜੀ।
ਹਾਂਜੀ ਹਾਂਜੀ। ਤੇ ਬਾਕੀ ਟਾਈਮ ਕੋਈ ਨਹੀਂ ਲੱਗਾ, ਥਣ ਪੂਰਾ ਕੱਢ ਲਈਦੀ ਜੇ ਪੂਰਾ, ਮਤਲਬ ਦੁੱਧ ਘੱਟੋ ਘੱਟ ਵੀ 16 17 ਪਹੁੰਚੂਗੀ ਪਹਿਲੇ ਸੂਈ।
ਅੱਛਾ ਜੀ, 16-17 ਕਿਲੋ ਦੀ ਚਵਾਈ ਕਰਾ ਜਿਓ, ਹਨਾ ਜੀ?
ਹਾਂਜੀ ਹਾਂਜੀ। ਤੇ ਇਹ ਵੀਰ ਜੀ ਦੇਣ ਵਾਲੀ ਆਪਾਂ ਗੱਲ ਕਰਨੀ ਹੈ, ਚਲੋ ਸਾਨੂੰ ਵੀ ਠੀਕ ਹੀ ਵੱਜੀ ਆ ਤਾਂ ਠੀਕ ਹੀ ਦੇ ਦਾਂਗੇ।
ਬਿਲਕੁਲ।
ਇਹ ਵੀਰ ਜੀ 1.75 ਦੀ ਦੇ ਦਾਂਗੇ।
1.75 ਦੀ?
ਹਾਂਜੀ, ਉਹਦਾ ਤਾਂ 2.75 ਕਹਿ ਦਈਏ ਤੇ ਉਹ ਵੀ ਜਾਇਜ਼ ਆ ਝੋਟ।
ਬਿਲਕੁਲ। ਨਹੀਂ ਨਹੀਂ, ਮੁੱਲ ਤੁਹਾਡਾ ਜਾਇਜ਼ ਆ ਵੀਰ ਜੀ, ਜਾਇਜ਼ ਆ।
ਹਾਂਜੀ, ਜਾਇਜ਼ ਹੈ, ਕਿਉਂਕਿ ਇਹ ਬੰਦੇ ਸ਼ੌਕੀਨ ਦੇ ਰੱਖਣ ਵਾਲੀ ਝੋਟੀ ਆ ਇਹ, ਸ਼ੌਕੀਨ।
ਚਲੋ ਹੋਰ ਕਰ ਦਿਓ, ਮਾਨਤਾਨ ਕਰ ਦਿਓ, ਹਨਾ ਜੀ? ਬਿਲਕੁਲ ਜੀ।
ਹਾਂਜੀ ਹਾਂਜੀ।
ਬਾਕੀ ਵੀਰ ਜੀ, ਪਹਿਲੀ ਵੀਡੀਓ ਆਪਣੀ, ਥੋੜਾ ਹੋਰ ਜਾਇਜ਼ ਹੀ ਜਾਂਦੇ ਜਿਹੜੇ ਪਹਿਲੇ ਫੋਨ ਤੇ ਵਿਕੇ।
ਚਲੋ ਪੰਜ ਹੀ ਛੱਡ ਦਿੰਦੇ ਵੀਰ ਜੀ, 1.70 ਦੀ ਦੇ ਦਾਂਗੇ।
70 65 ਦੀ ਜਾਣ ਦਿਓ ਵੀਰ। ਹਾਂ ਨਾ ਹੀ ਆ, ਵਿੱਚੇ ਛੋੜ ਆ।
ਜਾਂ ਇਹਨੇ ਦੀ ਝੋਟੀ ਮਿਲਣੀ ਨਹੀਂ ਜੇ ਵੀਰ ਜੀ, ਨਹੀਂ ਮਿਲਣੀ ਇਹਨੇ ਝੋਟੀ ਦੀ, ਇਹ ਚੀਜ਼ ਨਹੀਂ ਜੇ ਮਿਲਣੀ।
ਬਿਲਕੁਲ ਬਿਲਕੁਲ, ਤੁਹਾਡੀ ਗੱਲ ਠੀਕ ਹੈ ਵੀਰ ਜੀ।
ਮੂੰਹ ਦੋ ਦੰਦ, ਬੱਚਾ ਕੋਈ ਕਹਿ ਨਹੀਂ ਸਕਦਾ ਦੋ ਦੰਦ, ਇਹ ਤਾਂ ਹੈਗੀ ਦੋ ਦੰਦ ਦੀ, ਵੇਖ ਲਓ ਸਾਰੀ 3 ਸਾਲਾਂ ਦੀ ਝੋਟੀ ਆ ਤੇ ਥਣ ਲੇਵਾ ਇਹਨੂੰ ਇਦਾਂ ਲੱਗਾ ਜਿੱਦਾਂ ਤੀਜੇ ਸੂਈ ਨੂੰ ਲੱਗਾ ਹੁੰਦਾ।
ਦੋ ਦੰਦ ਜੀ। ਬਿਲਕੁਲ ਵੀਰ ਜੀ, ਬਿਲਕੁਲ ਬਿਲਕੁਲ ਵੀਰ ਜੀ, ਬਿਲਕੁਲ ਜੀ।
ਹਾਂਜੀ ਹਾਂਜੀ।
ਵੇਖੋ ਜੀ, 1.65 ਚੋਂ ਵੀਰ ਜੀ, ਚਲੋ ਠੀਕ ਆ, ਹਨਾ ਜੀ, ਵਿੱਚੇ ਛੋਟ ਕਰ ਦਿਓ।
ਦੇ ਦਾਂਗੇ ਵੀਰ ਜੀ। ਹਾਂਜੀ, ਦੇ ਦਾਂਗੇ, ਦੇ ਦਾਂਗੇ, ਦੇ ਦਾਂਗੇ,
ਆਏਗੇ ਦੂਰੋਂ ਵੀਰ ਆਊਗਾ, ਮਾਨਤਾਨ ਕਰ ਦਿਓ।
ਕਰਦਾ ਖੁੱਲਾ ਕਰ ਦਾਂਗੇ। ਪਰ ਇਹ ਹੈ ਕਿ ਬੰਦਾ ਸ਼ੌਕੀਨ ਖੜੇ, ਸਾਂਭਣ ਵਾਲੀ ਝੋਟੀ ਆ, ਕਿਤੇ ਘਰ ਨਗੀਨਾ ਰੱਖਣ ਵਾਲਾ, ਲੋਕੀ ਵੇਖਣਗੇ ਆਣ ਕੇ ਤੇ ਕਿੱਥੋਂ ਲਿਆਂਦੀ ਹੈ।
ਅੱਛਾ ਜੀ, ਬਿਲਕੁਲ ਜੀ। ਮੈਂ ਨਾ ਵੀਰ ਜੀ, ਜਿੰਨਾ ਵੀਰਾਂ ਪਸ਼ੂ ਰੱਖੇ ਆ ਨਾ, ਮੈਂ ਨਾ ਕਿ ਪਹਿਲੇ ਫੋਨ ਤੋਂ ਚੁੱਕਣਗੇ ਝੋਟੀ।
ਹਾਂਜੀ ਹਾਂਜੀ। ਹਾਂਜੀ,
ਗੱਡੀ ਸ਼ਾਨਦਾਰ ਝੋਟੀ ਆ, ਕੱਦ ਕਾਠ ਫੁੱਲ ਆ। ਬਾਕੀ ਥਣ ਦੀ ਕੁਆਲਿਟੀ ਚੈੱਕ ਕਰੋ ਵੀਰ ਜੀ, ਗਿੱਠ ਗਿੱਠ ਤੇ ਥਣ ਲੱਗਿਆ ਜੀ।
ਬਹੁਤ ਵੇਖਿਆ ਜੀ ਥਣਾ ਜੀ।
ਬਿਲਕੁਲ ਬਿਲਕੁਲ ਜੀ। ਥਣ ਤਾਂ ਹੋਰ ਵੀਰ ਜੀ ਕੱਢ ਜਾਂਦੀ, ਪਸਮ ਕਿਉਂ ਨਹੀਂ ਝੋਟੀ?
ਉਹ ਪੂਰਾ ਪੂਰਾ ਵੀਰ ਜੀ ਪੂਰਾ ਪਸਮਾ ਪਾਇਆ ਪੂਰਾ ਐ, ਧਾਰ ਧੂਰ ਦੀ ਫੁੱਲ ਆਪਣੀ ਗਰੰਟੀ ਹੈ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ।
ਬਿਲਕੁਲ ਠੀਕ ਹੈ ਵੀਰ ਜੀ।
ਬੱਚੇ ਦਾ ਨਾੜੂ ਖਾਂਦਾ ਵਿਖਾ ਦਈਏ ਨਾਲ
ਆ ਠਾਲ ਤੋਂ, ਠਾਲ ਤੋਂ।
ਕਰਦੀ ਸ਼ੇਰਾ, ਬੱਚਾ ਵੀ ਨਗੀਨਾ ਹੀ ਦਿੱਤਾ ਜੀ। ਆ ਦੇ।
ਬਿਲਕੁਲ ਬਿਲਕੁਲ ਵੀਰ ਜੀ, ਬਿਲਕੁਲ ਠੀਕ ਹੈ ਵੀਰ ਜੀ।
ਹਾਂਜੀ
ਵੇਖੋ ਵੀਰ ਜੀ, ਮੁੱਲ ਵੀਰ ਨੇ ਜਾਇਜ਼ ਕਰਤਾ 1.65 ਦੀ। ਵੀਰ ਕਹਿੰਦਾ ਹਾਂ ਨਾ ਦੇ ਦਾਂਗੇ। ਵੱਡੀ ਝੋਟੀ ਆ, ਸਿੰਗ ਦੀ ਕੁਆਲਿਟੀ ਵੀ ਚੰਗੀ ਆ, ਮੂੰਹੋਂ ਦੋ ਦੰਦ ਆ ਜੀ।
ਹਾਂਜੀ। ਧਾਰ ਵੀ ਪੂਰੀ ਪੋਲੀ ਜੇ, ਐ ਗਾਈਆਂ ਵਰਗੀ ਧਾਰ ਜੇ।
ਅੱਛਾ ਜੀ, ਬਿਲਕੁਲ।
ਹਾਂਜੀ, ਨੋਕ ਵਾਲਾ ਥਾਂ।
ਹਾਂਜੀ ਵੀਰ ਜੀ, ਆ ਗਈ ਦੂਸਰੇ ਨੰਬਰ ਤੇ। ਇਹਦੇ ਬਾਰੇ ਦੱਸੋ, ਝੋਟੀ ਬਾਰੇ।
ਇਹ ਵੀਰ ਜੀ ਸਾਢੇ ਪੰਜਾਂ ਮਹੀਨਿਆਂ ਤੋਂ ਉੱਤੇ ਹੋ ਗਏ 5 ਦਿਨ ਇਹਦੇ, ਮਗਰ 5.75 ਮਹੀਨੇ ਹੋ ਗਏ ਆ ਗੱਬਨ ਦੇ।
ਸਾਢੇ ਪੰਜਾਂ ਮਹੀਨਿਆਂ ਦਾ। ਠੀਕ ਹੈ ਜੀ।
ਹਾਂਜੀ, ਤੇ ਚੈੱਕ ਪਾਸ ਜੀ ਆਪਣੀ, ਜੇ ਕੋਈ ਵੀਰ ਚੈੱਕ ਕਰਵਾ ਇੱਥੇ ਕਰਾ ਲੇ ਬੇਸ਼ੱਕ, ਜੇ ਆਨਲਾਈਨ ਕਿਸੇ ਨੇ ਮੰਗਾਉਣੀ ਤੇ ਗੱਡੀ 'ਚੋਂ ਲਾਉਂਦੇ ਆ ਸਾਰਾ ਆਪਣੀ ਚੈੱਕ ਕਰਾ ਲੇ, ਫੁੱਲ ਆਪਣੀ ਗਰੰਟੀ ਏ।
ਅੱਛਾ ਜੀ।
ਧਾਰਾਂ ਇਹਦੇ ਥੱਲੇ ਵੀਰ ਜੀ 10 ਤੋਂ 11 ਲੀਟਰ ਆ।
ਹਾਂਜੀ।
ਜੇ ਕੋਈ ਆਨਲਾਈਨ ਮੰਗਾਊਗਾ ਤਾਂ 9 ਲੀਟਰ ਠੰਡਾ ਕਰਕੇ ਦੁੱਧ ਆ, 9 ਕਿਲੋ ਆ, 9 ਲੀਟਰ ਨਹੀਂ 9 ਕਿਲੋ ਆ ਇਹਦੇ।
ਅੱਛਾ, 9 ਲੀਟਰ ਹੈ ਨਾ ਜੀ?
ਹਾਂਜੀ, ਤੇ ਫਿਰ ਠੰਡੀ ਵੀਰ ਜੀ ਇੰਨੀ ਜ਼ਿਆਦਾ ਜੇ ਕਿਆ ਹੀ ਬਾਤਾਂ, ਮਾਸਾ ਕੁ ਸੂੜੀ ਪਾਓ, ਮਾਸਾ ਆਟਾ ਪਾਓ ਤੇ ਥੱਲੇ ਬਹਿ ਜਾਓ, ਭਾਵੇਂ 3 ਘੰਟੇ ਬੈਠੇ ਰਹੋ, ਵਿਚਾਰੀ ਹਿੱਲਣਾ ਹੀ ਨਹੀਂ।
ਹਾਂਜੀ।
ਤੇ ਪਸਮਾ ਉਸੇ ਵੇਲੇ ਵੀਰ ਜੀ 1 ਮਿੰਟ 'ਚ ਪਸਮਾ।
ਬਿਲਕੁਲ। ਬਿਲਕੁਲ ਜੀ। ਵੀਰ ਜੀ ਨਸਲ ਆ ਨਾ, ਕਿਹੜੇ ਨਸਲ ਦੇ ਪਸ਼ੂ ਆ, ਤੁਹਾਨੂੰ ਪਤਾ ਇਹਦੇ ਸੂੰਦਿਆਂ ਤੱਕ ਵੀ ਦੁੱਧ ਦਿੰਦੇ ਆ, ਹਨਾ ਜੀ?
ਹਾਂਜੀ ਹਾਂਜੀ, ਇਹ ਵੀਰ ਜੀ 6 ਦੰਦ ਜੇ।
ਬਿਲਕੁਲ ਜੀ। ਅੱਛਾ, ਛੇ ਦੰਦ ਆ।
ਹਾਂਜੀ, ਮੂੰਹ 6, ਹਾਂਜੀ 6 ਦੰਦ ਜੇ, ਮੂੰਹ ਜਵਾਨੀ ਹੋਈ ਹੈ ਜੇ, 6 ਦੰਦ ਜੇ।
ਬਿਲਕੁਲ ਜੀ। ਬਾਕੀ ਵੀਰ ਜੀ ਇਹ ਵੀ ਵੱਡੀ ਝੋਟੀ ਆ, ਸਿੰਗਲ ਹੱਡੀ ਆ, ਪਲੀ ਜੁੜੀ ਆ, ਲੇਵਾ ਸੱਜਰ ਵਾਂਗੂ ਲੱਗਿਆ ਵੀਰ।
ਹਾਂਜੀ, ਕਿਤੇ ਨਾੜਾ ਵਿਖਾ ਲਓ ਵੀਰ ਜੀ ਤੇ ਲੈ ਜੇ।
ਬਿਲਕੁਲ ਜੀ। ਬਾਕੀ ਚੈੱਕ ਕਰੋ ਵੀਰ ਜੀ, ਥਣ ਦੀ ਕੁਆਲਿਟੀ ਚੈੱਕ ਕਰੋ ਜੀ, ਕਿੱਡਾ ਸ਼ਾਨਦਾਰ ਲੱਗਿਆ ਜੀ।
ਹਾਂਜੀ, ਨਾੜਾ ਵਿਖਾ ਲਓ, ਨਾੜਾ ਦੋ ਦੋ ਬੰਨੇ ਨਾੜਾਂ ਬਹੁਤ ਜ਼ਿਆਦਾ ਬਣੇ ਨੇ।
ਨਾੜਾਂ ਵੇਖੋ ਵੀਰ ਜੀ। ਬਿਲਕੁਲ ਜੀ। ਵੀਰ ਜੀ ਪੂਰੀਆਂ ਨਿਸ਼ਾਨੀਆਂ ਦੁੱਧ ਵਾਲੀਆਂ ਝੋਟੀ ਦੀਆਂ, ਪਲੀ ਜੁੜੀ ਆ। ਤੋਰੋ ਵੀਰ ਜੀ, ਵਿਖਾਈਏ ਤੋਰਾ। ਪਿੱਠ ਪੂਰੇ ਤੋਂ ਫੁੱਲ ਫੁੱਲ ਆ ਵੀਰ, ਦੁੱਧ ਦੀਆਂ ਨਿਸ਼ਾਨੀਆਂ ਪੂਰੀਆਂ ਝੋਟੀ ਨੇ ਦਿੱਤੀਆਂ ਜੀ। ਲੇਵਾ ਚੈੱਕ ਕਰੋ, ਥਣ ਦੀ ਕੁਆਲਿਟੀ ਚੈੱਕ ਕਰੋ ਜੀ। ਕੋਈ ਵੀਰ ਚੱਲ ਕੇ ਆਊਗਾ, ਛੱਡੂਗਾ ਨਹੀਂ ਝੋਟੀ, ਪਸੰਦ ਜ਼ਰੂਰ ਆਊਗੀ ਇਹ ਵੀ ਝੋਟੀ ਨੂੰ।
ਇਹ ਪਹਿਲੇ ਸੂਏ ਸੂਈ ਜੇ ਤੇ ਦੂਜੇ ਸੂਏ ਗਾਂ ਬੱਚਾ।
ਵੀਰ ਜੀ ਸੱਜਰ ਦਾ ਵੀ ਚੰਗਾ ਰਿਕਾਰਡ ਰਿਹਾ ਹੋਣਾ ਝੋਟੀ ਦਾ।
ਹਾਂਜੀ ਹਾਂਜੀ,
ਬਿਲਕੁਲ। ਵੇਖੋ ਵੀਰ ਜੀ, ਪਸ਼ੂ ਵੀਰ ਨੇ ਸ਼ਾਨਦਾਰ ਵੀ ਰੱਖਿਆ, ਚੰਗੀਆਂ ਝੋਟੀਆਂ ਲਿਆਉਂਦਾ ਵੀਰ। ਬੰਦ ਵੀਰ ਜੀ ਬੰਦ, ਥੋੜਾ ਡਰਦੀ ਹੈ।
ਕੈਮਰੇ ਤੋਂ ਡੰਗਰ ਡਰਦੇ ਬਹੁਤ ਆ।
ਹਾਂਜੀ ਠੀਕ ਹੈ। ਵੀਰ ਜੀ ਸੱਜਰ ਦਾ ਕਿੰਨਾ ਰਿਕਾਰਡ ਦੱਸਦੇ ਆ?
ਸੱਜਰ ਵੀਰ ਜੀ ਉਹ ਤਾਂ ਪਹਿਲੇ ਸੂਏ ਆਂਦੇ ਹੈ ਤੇ ਇਹਨੇ ਝੋਟੀ ਜਿਹੜੀ ਆ ਨਾ, ਮੈਂ ਕਿਹਾ 16 ਲੀਟਰ ਇਹਨੇ ਦੁੱਧ ਦਿੱਤਾ ਜੇ, ਬਹੁਤ ਜ਼ਿਆਦਾ ਨਾੜਾਂ ਨੇ ਤੇ ਫਿਰ ਇੰਨੀ ਧਾਰ ਪੋਲੀ ਜੇ, ਕਿਆ ਹੀ ਬਾਤਾਂ ਇਹਦੀਆਂ।
ਹਾਂਜੀ। ਹਾਂਜੀ।
ਤੇ ਚਵਾ ਇੱਕ ਨੰਬਰ ਤੇ ਇਹਨੇ ਜਦੋਂ ਟਾਈਮ ਹੋ ਗਿਆ ਇਹਨੇ ਤੇ ਦਵਾਈਆਂ ਦੇਣੀਆਂ ਤੇ ਮੈਨੂੰ ਚੋਹ ਆਣ ਕੇ ਬਾਲਟੀ ਦਾ ਖੜਾਕ ਆਉਣਾ ਚਾਹੀਦਾ ਇਹਨੂੰ ਦੋਵੇਂ ਟਾਈਮ ਹੀ ਹੱਸ ਕੇ ਮਿਲਦੀ ਏ।
ਠੀਕ, ਚਵਾ ਇੱਕ ਨੰਬਰ ਹੈ ਨਾ ਜੀ? ਅੱਛਾ ਜੀ। ਬਿਲਕੁਲ ਜੀ।
ਮਾਸਾ ਕੁ ਥੋੜੀ ਸੁੱਟੋ ਤਾਂ ਉਸੇ ਵੇਲੇ ਪਸਮਾ ਆ।
ਬਿਲਕੁਲ ਜੀ। ਬਿਲਕੁਲ ਜੀ। ਵੀਰ ਜੀ ਨਸਲ ਦੇ ਪਸ਼ੂ ਦਾ ਘਰ ਵਿੱਚ ਰੱਖਣ ਦਾ ਫਾਇਦਾ ਵਾ, ਲੰਮਾ ਟਾਈਮ ਦੁੱਧ ਦਿੰਦੇ ਆ ਸੂੰਦਿਆਂ ਤੱਕ ਜੀ।
ਹਾਂਜੀ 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 ਹਾਂਜੀ।
ਵੇਖੋ ਵੀਰ ਜੀ। ਬਿਲਕੁਲ ਜੀ। ਵੀਰ ਜੀ ਕੀ ਮੁੱਲ ਕਰ ਲੈਣਾ ਝੋਟੀ ਦਾ?
ਮੁੱਲ ਤੇ ਵੀਰ ਜੀ ਜੇ ਇਹਦੇ ਕਦੇ ਸੱਜਰ ਹੁੰਦੀ ਨਾ, ਇਹ ਵੀ ਢਾਈ ਦੀ ਭੱਜੀ ਜਾਂਦੀ ਢਾਈ ਦੀ।
ਹਾਂਜੀ। ਬਿਲਕੁਲ।
ਝੋਟੀ ਦਾ ਕੱਦ ਵੇਖ ਲਓ, ਸਿੰਗਲ ਹੱਡੀ ਆ, ਉਧਰ ਦੀ ਝੋਟੀ ਇਹ ਵੀ ਹਰਿਆਣੇ ਦੀ ਝੋਟੀ ਆ, ਪਿਓਰ ਗਰੰਟੀ ਆ।
ਹਾਂਜੀ। ਬਿਲਕੁਲ ਜੀ। ਠੀਕ ਹੈ ਜੀ।
ਤੇ ਇਹ ਵੀਰ ਜੀ ਮੁੱਲ ਇਹਦਾ ਤੇ ਮੇਰਾ ਜੀ ਆਦਾ ਡੇਢ ਮੰਗ ਲਈਏ,
ਇਹ ਜਾਇਜ਼ ਕਰ ਲਓ ਹਨਾ।
ਜਾਇਜ਼ ਜਿਹੜੇ ਹਿਸਾਬ ਨਾਲ ਇਹਦੇ 'ਚ ਠੰਡਾ ਪਾਣੀ ਆ ਨਾ ਤੇ ਸੀਲ ਸਲੰਗ ਆ, ਧਾਰ ਧੂਰ ਆ, ਦੁੱਧ ਆ, ਉਸ ਹਿਸਾਬ ਨਾਲ ਤੇ ਮੇਰੇ ਹਿਸਾਬ ਨਾਲ ਸੂਣ ਤੱਕ ਇਹਨੇ ਦੁੱਧ ਦੇਣਾ ਵਾ।
ਹਾਂਜੀ ਬਿਲਕੁਲ। ਹਾਂਜੀ। ਬਿਲਕੁਲ।
ਵੀਰ ਜੀ ਇੱਕੋ ਵਾਰੀ ਪੌੜੀਆਂ ਸਾਰੀਆਂ ਉਤਰੀ, 1.30 ਦੀ ਦੇ ਦਾਂਗੇ।
1.30 ਦੀ ਕਰਦਾ ਵੀਰੇ, ਛੋੜ ਕਰ ਦਈਏ।
ਹਾਂਜੀ, ਛੋਟ ਬਹੁਤੀ ਨਾ ਕਰਾਓ, ਉਹ ਵੀ ਝੋਟੀ ਇੱਕ ਹਿਸਾਬ ਦੀ ਨਾ।
ਨਹੀਂ ਜਾਇਜ਼ ਇੱਕ ਪੰਜੀ ਦੀ ਜਾਣ ਦਿਓ ਵੀਰ ਜੀ ਝੋਟੀ।
ਦੇ ਦਾਂਗੇ, ਦੇ ਦਾਂਗੇ, ਹੋਰ ਦੋ ਛੱਡ ਦਾਂਗੇ।
ਹਨਾ ਜੀ? 1.23 ਦੀ।
ਇੱਕ ਤੇ ਦੇ ਦਾਂਗੇ।
ਵੇਖੋ ਵੀਰ ਜੀ, 1.23 ਦੀ ਵੀਰ ਕਹਿੰਦਾ ਝੋਟੀ ਦੇ ਦਾਂਗੇ, ਤੋਕੜ ਗੱਭਣ ਆ, ਵੱਡੀ ਝੋਟੀ ਆ। ਕੋਈ ਵੀਰ ਦੂਰੋਂ ਚੱਲ ਕੇ ਆਊਗਾ, ਪਸੰਦ ਜ਼ਰੂਰ ਝੋਟੀਆਂ ਆਉਣਗੀਆਂ, ਛੱਡ ਕੇ ਨਹੀਂ ਵੀਰ ਜੀ ਜਾਓਗੇ। ਚਵਾ ਚੂ ਵੀਰ ਕਹਿੰਦਾ ਫੁੱਲ ਗਰੰਟੀ ਆ, ਇੱਕ ਨੰਬਰ ਲੱਗਿਆ, ਹਨਾ ਜੀ?
ਇੱਕ ਨੰਬਰ ਵੀਰ ਜੀ, ਫੁੱਲ ਗਰੰਟੀ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਫੁੱਲ ਸਾਡੀ ਆਪਣੀ ਗਰੰਟੀ ਹੋਏਗੀ।
ਅੱਛਾ ਜੀ।
ਦੁੱਧ 9 ਕਿਲੋ ਹੋਏਗਾ, ਲੀਟਰ ਨਹੀਂ ਹੋਏਗਾ, 9 ਕਿਲੋ ਹੋਏਗਾ।
ਬਿਲਕੁਲ ਜੀ।
ਹਾਂਜੀ, ਤੋਲ ਕੇ। ਤੇ ਉਦਾਂ ਜੇ ਕਿਤੇ ਇੱਥੇ ਆ ਕੇ ਚਵਾਉਣੀ ਆ, ਫਿਰ 11 ਲੀਟਰ ਚੋ ਮਿਣ ਕੇ ਦੇਵਾਂਗੇ।
ਅੱਛਾ ਜੀ।
ਹਾਂਜੀ, ਮਿਣ ਕੇ ਇਹ 5.5 ਮਹੀਨਿਆਂ ਤੋਂ ਉੱਪਰ ਜੇ, ਜਦੋਂ ਮਰਜ਼ੀ ਜਿਹੜਾ ਮਰਜ਼ੀ ਚੈੱਕ ਕਰਾ ਲਓ।
ਬਿਲਕੁਲ ਜੀ, ਵੇਖੋ ਜੀ, ਵੀਰ ਨੇ ਬਿਲਕੁਲ ਸੱਚਾਈ ਦੱਸੀ ਆ ਜੀ। ਹਾਂਜੀ ਵੀਰ ਜੀ, ਜੇ ਕੋਈ ਜੋੜਾ ਹੀ ਝੋਟੀਆਂ ਦਾ ਲੈ ਜਾਊਗਾ ਦੂਰੋਂ ਕਿਤੇ, ਹਨਾ, ਉਹ ਮਾਨਤਾਨ ਹੋਰ ਕਰ ਦਿਓਗੇ?
ਹਾਂਜੀ, ਕਰ ਦਾਂਗੇ ਵੀਰ ਜੀ, ਕੋਈ ਦੂਰੋਂ ਆਏਗਾ ਤਾਂ ਕਰ ਦਾਂਗੇ, ਜ਼ਰੂਰ ਕਰ ਦਾਂਗੇ ਵੀਰ ਜੀ, ਕਰ ਦਾਂਗੇ।
ਕਰ ਦਿਓ, ਹਨਾ ਜੀ, ਫੁੱਲ ਮਾਨਤਾਨ ਕਰ ਦਿਓ ਕੋਈ ਨਾ, ਹਨਾ ਜੀ। ਹਾਂ, ਚੰਗੀਆਂ ਝੋਟੀਆਂ ਵਾ, ਕੋਈ ਵੀਰ ਖੜੂਗਾ ਯਾਦ ਕਰੂਗਾ, ਹਨਾ ਜੀ।
ਬਾਕੀ ਜਿਹੜੀ ਇਹਦੀ ਗੱਲ ਕੀਤੀ ਜੀ, ਇਹਦੇ ਤੇ ਹੁਣ ਮਾਨਤਾਨ ਦੀ ਕਸਰ ਕੋਈ ਰਹਿ ਹੀ ਨਹੀਂ ਜੀ ਕੀਤੀ।
ਅੱਛਾ ਜੀ, ਚਲੋ ਕੋਈ ਨਾ, ਜੋੜੇ 'ਚ ਕਰ ਦਿਓ ਵੀਰ ਜੀ, ਹਨਾ ਜੀ।
ਇਹਦਾ ਨਗੀਨਾ ਇਹ ਤਾਂ ਭੱਜੀ ਜਾਂਦੀ 2.5 ਲੱਖ ਦੀ ਸੀ, ਲੱਖ ਹੀ ਸਿੱਧਾ ਉੱਡ ਗਿਆ ਜੇ ਇੱਕ ਹਿਸਾਬ ਦਾ।
ਨਹੀਂ ਬਿਲਕੁਲ ਬਿਲਕੁਲ ਜੀ,
ਤੁਸੀਂ 1.65 ਕਹਿ ਤਾ, ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਭਾਅ ਦੇ ਭਾਈ ਸਹੀ।
ਕੋਈ ਨਾ ਵੀਰੇ, ਕੋਈ ਜੋੜੇ 'ਚ ਕੋਈ ਨਾ, ਦੂਰੋਂ ਕੋਈ ਵੀਰ ਆਉਂਦਾ ਨਾ, ਚਲੋ ਹਨਾ, ਖੁਸ਼ ਖੁਸ਼ੀ ਖਾਸ਼ੀ ਖੜਦੇ ਹਨਾ ਡੰਗਰ, ਕਰੋ ਜਾਇਜ਼ ਡੰਗਰ ਮਿਲਦਾ, ਗਾਹਕ ਵੀ ਖੁਸ਼ ਹੁੰਦਾ ਵੀਰ ਜੀ, ਹਨਾ ਜੀ।
ਹਾਂਜੀ ਹਾਂਜੀ, ਕੋਈ ਗੱਲ ਨਹੀਂ ਵੀਰ ਜੀ। ਹਾਂਜੀ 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 ਹਾਂਜੀ,
ਬਿਲਕੁਲ ਜੀ। ਬਾਕੀ ਸਾਰੇ ਵੀਰਾਂ ਨੂੰ ਇਹੋ ਬੇਨਤੀ ਹੁੰਦੀ ਆ ਕਿ ਵੀਰ ਜੀ ਇੱਕ ਟਾਈਮ ਪਸ਼ੂ ਦੇ ਲਾਗੇ ਜ਼ਰੂਰ ਆਓ, ਆ ਕੇ ਆਪਣੀ ਚਵਾਈ ਕਰੋ, ਪਾਸ ਕਰੋ, ਉਹ ਤੁਹਾਡਾ ਵੀਰ ਜੀ ਆਪ ਦਾ ਫਰਜ਼ ਬਣਦਾ ਜੀ, ਹਨਾ ਵੀਰ ਜੀ।
ਜ਼ਰੂਰ ਜ਼ਰੂਰ ਵੀਰ ਜੀ, ਜ਼ਰੂਰ ਜ਼ਰੂਰ ਜ਼ਰੂਰ।
ਬਿਲਕੁਲ ਜੀ।
ਹਾਂਜੀ, ਨਾਮ ਮੇਰਾ ਅਮਰਜੀਤ ਸਿੰਘ ਜੀ, ਪਿੰਡ ਠੱਠਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਲਾਗੇ ਫਤਿਹਗੜ੍ਹ ਚੂੜੀਆਂ, ਲਾਗੇ ਮਜੀਠਾ।
ਹਾਂਜੀ ਵੀਰ ਜੀ, ਆਪਣਾ ਨਾਮ ਦੱਸ ਦਿਓ ਜੀ। ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਸਾਰੇ ਵੀਰਾਂ ਨੂੰ ਇਹ ਵੀ ਬੇਨਤੀ ਹੈ ਵੀਰ ਜੀ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਜੋ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾਲੀ ਜਾਵੇ ਜੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ।